ਲੋ ਜੀ, ਤੁਹਾਨੂੰ ਸਾਡਾ ਰਾਜਸਥਾਨ ਵਾਲਾ ਘਰ ਦਿਖਾਉਂਦੇ ਆ। ਸਾਡਾ ਰਾਜਸਥਾਨ ਵਾਲਾ ਜਿਹੜਾ ਘਰ ਹੈਗਾ ਜੀ, ਇਹ ਦੇਖੋ ਜੀ, ਇਹ ਸਾਡੇ ਐਂਟਰੀ ਆ ਗਈ ਜੀ। ਇਹ ਗੱਡੀ ਦੀ ਪਾਰਕਿੰਗ ਆ ਗਈ, ਬਾਥਰੂਮ ਆ ਗਿਆ, ਗੈਸਟ ਰੂਮ ਆ ਗਿਆ ਜੀ। ਇਹ ਸਾਡਾ ਮਕਾਨ ਹੈ। ਬਲੌਗ ਬਣਾ ਰਿਹਾ ਇੱਕ, ਘਰ ਦਿਖਾ ਰਿਹਾ ਘਰ। ਅੱਛਾ, ਅੱਜ ਨਇਆ ਬੂਟ ਪੈਰ ਸਾਸਰੇ ਜਾਵਾ ਕੀ ਤਿਆਰੀ ਦਿਖੇ ਸੇ ਭਾਈ, ਯਹੀਂ ਲਾਗੇ ਜਮਾਨਾ। ਇਹ ਆ ਜਾ, ਆ ਜਾ ਭਾਈ, ਆ ਜਾ, ਕੋਈ ਨਹੀਂ। ਇਹ ਦੇਖੋ ਜੀ, ਸਾਡੇ ਘਰ ਦੇ ਬਾਹਰ ਮੂਹਰੇ ਅੰਬ ਦਾ ਬੂਝਾ। ਲੋਕ ਕਹਿੰਦੇ ਨੇ ਰਾਜਸਥਾਨ 'ਚ ਅੰਬ ਨਹੀਂ ਹੁੰਦੇ, ਅੰਬ ਦਾ ਬੂਝਾ ਦੇਖੋ ਜੀ, ਤਿਆਰ ਖੜਾ ਜੀ ਹੁਣ ਇਹ। ਆ ਚੀਕੂ ਵੇਖੋ ਜੀ ਸਾਡਾ, ਦੇਖ ਲਓ ਚੀਕੂ ਪੂਰੇ ਫਲ ਨਾਲ ਲੱਦਿਆ ਪਿਆ ਹੁਣ ਇਸ ਟਾਈਮ ਪੂਰਾ ਪੀਕ ਤੇ ਆ ਇਹ। ਤੁਹਾਨੂੰ ਨੇੜੇ ਕਰਕੇ ਦਿਖਾ ਦਿੰਦੇ ਜੀ। ਆਹ ਦੇਖੋ ਜੀ, ਚੀਕੂ ਲੱਗੇ ਪਏ ਨਾ। ਉਹਦੇ ਬਾਅਦ ਆ ਸ਼ੋਕੇ ਦਾ ਆ ਗਿਆ ਜੀ। ਆਹ ਦੇਖੋ ਜੀ ਬੀਲ ਦਾ ਪੇੜ। ਜਿਹੜੇ ਭੈਣ ਭਾਈ ਕਹਿੰਦੇ ਨੇ ਵੀ ਬੀਲ ਕਿੱਥੇ ਲੱਗਦਾ ਹੈਗਾ, ਕਿਵੇਂ ਲੱਗਦਾ ਹੈਗਾ, ਆਹ ਬੀਲ ਦਾ ਪੇੜ ਪੇੜ ਹੈ ਜੀ। ਦੇਖੋ ਲੱਦੇ ਲੱਗ ਰਹੇ ਨਾ ਫਲ, ਦਿਸੀ ਜਾਂਦੇ ਨਾ। ਉਹ ਦੇਖੋ ਜੀ ਸਾਹਮਣੇ ਮੋਟੇ ਮੋਟੇ ਜਿਹੇ ਫਲ, ਉਹ ਦੇਖੋ, ਇਹ ਦੇਖੋ। ਉਹਦੇ ਬਾਅਦ ਇਹ ਕਰਕੇ ਨਾ ਜਦੋਂ ਪੱਕ ਜੇ ਜਾਂਦਾ ਉਦੋਂ ਐਸ ਲੋਟ ਫਿਰ ਇਹ ਪਾਟ ਕੇ ਨਾ ਨੀਚੇ ਡਿੱਗਣ ਲੱਗ ਜਾਂਦਾ ਗਾ। ਆਹ ਦੇਖੋ, ਇਹ ਹੈ ਜੀ ਨੇਚਰਲੀ ਦਿਖਾ ਤਾ। ਇਹ ਸਾਡਾ ਪਸ਼ੂਆਂ ਦਾ ਜੀ। ਇੱਧਰਲੇ ਪਾਸੇ ਦੇਖੋ, ਆਹ ਸਾਡਾ ਵੱਖਰਾ ਹੀ ਹੈ ਜੀ। ਇੱਧਰਲੇ ਪਾਸੇ ਜਿਹੜੇ ਕੋਈ ਡੰਗਰ ਪਸ਼ੂ ਰੱਖਣੇ ਹੁੰਦੇ ਉਹਨਾਂ ਵਾਸਤੇ। ਕੁੱਤਰੇ ਵਾਲੀ ਮਸ਼ੀਨ ਦੇਖ ਲਓ ਜੀ, ਨਾਲ ਹੀ ਆਟੇ ਵਾਲੀ ਚੱਕੀ ਦੇਖ ਲਓ ਜੀ। ਇਹਨੂੰ ਦੋ ਗੇਟ ਜੀ, ਇੱਕ ਆਹ ਗੇਟ ਵੇਖੋ ਜੀ ਇੱਧਰਲੇ ਪਾਸੇ ਜਿਹੜਾ ਬਾਹਰ ਨੂੰ ਜਿਹੜਾ ਬਾਣ ਬਾਣ ਹੈਗਾ ਜੀ। ਬਾਣ ਸਾਡਾ ਐਂ ਪਿਆ ਜੀ, ਇੱਧਰ ਪਾਣੀ ਘੱਟ ਆ, ਉਹ ਸਾਡੇ ਪਸ਼ੂ ਬੈਠੇ ਜੀ।
ਆਹ ਦੇਖੋ ਜੀ, ਸਾਡੇ ਇਹ ਪਾਣੀ ਪਾਉਣ ਵਾਸਤੇ ਡੰਗਰਾਂ ਨੂੰ ਖੇਲ ਬਣੀ ਹੋਈ ਹੈ ਜੀ, ਜਿਹਨੂੰ ਹੋਦੀ ਕਹਿੰਦੇ ਨੇ ਆਪਾਂ, ਹੋਦ। ਇਹ ਸਟੋਰੇਜ ਹੈ ਜੀ ਪਾਣੀ ਦਾ। ਬੋਰ ਤੋਂ ਲਿਆ ਕੇ ਪਾਣੀ ਇਹਦੇ ਵਿੱਚ ਸਟੋਰ ਕਰ ਲਈਦਾ, ਇਹ ਤੋਂ ਫਿਰ ਮੋਟਰਾਂ ਰਾਹੀਂ ਉੱਪਰ ਚੜ੍ਹਾ ਦਿੰਦੇ ਨੇ ਟੈਂਕੀਆਂ 'ਚ ਨਹਾਉਣ ਧੋਣ ਨੂੰ, ਵਰਤਣ ਨੂੰ। ਇਹ ਦੇਖੋ ਜੀ, ਆਹ ਦੋ ਇਹ ਵੀਲ ਕਿਰੇ ਪਏ ਨੇ ਜੀ, ਤਿੰਨ ਪੀਸ ਪਏ ਨੇ। ਇਹ ਤਿੰਨੇ ਬਾਥਰੂਮ ਆ ਗਏ ਜੀ, ਕਿਉਂਕਿ ਫੈਮਿਲੀ ਕਾਫੀ ਵੱਡੀ ਹੈ ਜੀ ਸਾਡੀ। ਗ੍ਰੀਨਰੀ ਦੇਖੋ ਜੀ, ਮਕਾਨ ਦੇ ਸਾਹਮਣੇ ਦੀ ਗ੍ਰੀਨਰੀ ਦੇਖੋ ਜੀ ਕਿੱਦਾਂ ਦੀ ਹੈ। ਇਹ ਅਸ਼ੋਕਾ ਟਰੀ ਹੈ ਜੀ। ਇਹ ਨਾਲ ਜਿਹੜਾ ਆਪਾਂ ਨਹੀਂ ਕਹਿੰਦੇ ਜੀ ਛੋਟਾ ਫਲਕ, ਜਿਹਨੂੰ ਕਹਿੰਦੇ ਨੇ ਵੀ ਆਪਾਂ ਡੇਲਾ, ਜਿਹੜੇ ਡੇਲੇ ਕਹਿੰਦੇ ਨੇ, ਉਹ ਕਰੂੰਦਾ ਕਹਿੰਦੇ ਨੇ, ਉਹ ਡੇਲੇ ਦਾ ਹੈ। ਹੂੰ ਹੂੰ ਬਲੋ ਪੰਜਾਬ। ਆ ਵੇਖੋ ਜੀ, ਰਾਜਸਥਾਨ 'ਚ ਕਹਿੰਦੇ ਨੇ ਹਨੇ ਵੀ ਤੁਲਸਾ ਜੀ ਦਾ ਵੀ ਬੂਟਾ ਘਰੇ ਆਪਾਂ ਰੱਖਦੇ ਹਾਂ। ਤੁਲਸਾ ਜੀ ਦਾ ਬੂਰਾ ਜੀ ਬੂਝਾ ਐ ਰੱਖੀਦਾ ਜੀ, ਇੰਨਾ ਉੱਪਰ ਹੈ। ਦੇਖੋ ਜੀ, ਜ਼ਮੀਨ ਤੋਂ ਕਿੰਨਾ ਉੱਪਰ ਹੈ, ਘੱਟੋ ਘੱਟ ਤਿੰਨ ਫੁੱਟ, ਸਾਢੇ ਤਿੰਨ ਫੁੱਟ ਉੱਪਰ ਹੈ। ਇਸ ਕਰਕੇ ਇਹਨੂੰ ਨਾ ਉਹ ਵੀ ਗੰਦੀ ਚੀਜ਼ ਨਹੀਂ ਨਜ਼ਰ ਆਉਂਦੀ, ਬਹੁਤ ਪਵਿੱਤਰ ਪੂਜਾ ਹੁੰਦਾ ਜੀ। ਆਹ ਸਾਡੀ ਭਤੀਜੀ ਦੇਖ ਲਓ ਜੀ, ਪੂਜਾ ਕਰਦੀ ਪਈ ਹੈਗੀ ਇੱਥੇ। ਇਹ ਰੋਜ਼ ਤੜਕੇ ਉੱਠ ਕੇ ਨਹਾ ਧੋ ਕੇ ਐਂ ਪੂਜਾ ਕਰਦੀ ਹੈ ਤੁਲਸੀ ਮਾਤਾ ਦੀ। ਨਾਲ ਹੀ ਕੇਲੇ ਦਾ ਬ੍ਰਿਛ ਖੜਾ ਜੀ ਮਗਰਲੇ ਪਾਸੇ ਇਹਦੇ, ਫੇਰ ਉਹ ਆਪਣਾ ਵੇ ਵੇਲ ਦਾ ਬੂਟਾ ਖੜਾ ਜੀ, ਇੱਕ ਆਹ ਖੜਾ ਵੇਲ ਦਾ ਬੂਟਾ। ਅਜੇ ਤੁਹਾਨੂੰ ਹੋਰ ਦਿਖਾਉਂਦੇ ਵੇਲ ਦਾ ਬੂਟਾ ਤਾਂ ਕਿਵੇਂ ਲੱਗਿਆ ਪਿਆ। ਹੂੰ ਇਹ ਗ੍ਰੀਨਰੀ ਦੇਖੋ ਜੀ, ਇਹ ਇਹ ਇਕੱਲੇ ਮਕਾਨ ਦੇ ਸਾਹਮਣੇ ਦੀ ਗ੍ਰੀਨਰੀ ਹੈ। ਇਹ ਪਪੀਤਾ ਖੜਾ ਜੀ, ਨਾਲ ਪਪੀਤਾ ਆਈ ਨਹੀਂ ਖੜਾ ਜੀ, ਨਾਲ ਲੱਗੇ ਪਏ ਨੇ। ਆਹ ਦੇਖੋ, ਇਹ ਨਾਰ, ਦੇਸੀ ਨਾਰ। ਇਹ ਲਫਾਫੇ ਪਾ ਚੜੇ ਵਿੱਚ ਤੋਤੇ ਵਗੈਰਾ, ਜਾਨਵਰ ਵਗੈਰਾ ਜਦੋਂ ਪੱਕ ਜਾਂਦੇ ਨੇ ਖਰਾਬ ਕਰ ਦਿੰਦੇ ਨੇ। ਆਹ ਦੇਖੋ ਜੀ, ਇੱਕ ਪਾਣੀ ਦਾ ਹੋਜ ਹੋਰ ਹੈ। ਇਹ ਦੋ ਕੰਮ ਲੈਣੇ, ਗੱਡੀਆਂ ਗੁੱਡੀਆਂ ਧੋਣ 'ਚ ਲੈ ਲੈਣੇ ਆ ਜਾਂ ਪਸ਼ੂ ਡੰਗਰ ਨੂੰ ਪਾਣੀ ਪਿਆਉਣਾ। ਆਹ ਦੇਖੋ ਜੀ, ਇਹ ਹੈ ਵੀਲ, ਦੇਖੋ ਕਿੱਡੇ ਕਿੱਡੇ ਵੱਡੇ ਵੱਡੇ ਵੀਲ ਹੈ, ਲੱਗੇ ਪਏ ਨਾ ਸਾਰੇ। ਹਾਂ, ਉਹ ਸਾਡੇ ਸਾਹਮਣੇ ਉਧਰਲੇ ਪਾਸੇ ਜਿਹੜਾ ਤੁਸੀਂ ਦੇਖ ਰਹੇ ਹੋ, ਮੇਰੇ ਚਾਚੇ ਦਾ ਘਰ ਹੈ ਜੀ, ਉਹ ਸਾਹਮਣੇ ਆਹ ਗੇਟ ਹੈ। ਇਧਰੋਂ ਸਾ ਬਸ ਆਹ ਐਂਟਰੀ ਹੈ ਸਾਡੇ।
ਉਹ ਸਾਡੇ ਸਾਹਮਣੇ ਦੂਰ ਤੱਕ ਉਹ ਬਾਣ ਹੀ ਬਾਣ ਆਪਣਾ ਹੀ ਨਜ਼ਰ ਆਉਂਦਾ। ਇਹ ਹੈ ਜੀ ਸਾਡਾ ਰਾਜਸਥਾਨ ਦਾ ਘਰ, ਦਿਖਾ ਤਾ ਤੁਹਾਨੂੰ। ਕਿਸੇ ਭੈਣ ਭਾਈ ਨੂੰ ਹੀ ਹੁੰਦਾ ਗਾ। ਆਹ ਖੜਾ ਜੇ ਮੈਥੋਂ ਛੋਟਾ ਭਾਈ ਹੈਗਾ, ਬਠਿੰਡੇ ਰਹਿੰਦਾ, ਦਾਣਾ ਮੰਡੀ ਜਿਹਦੀ ਸ਼ੋਪ ਹੈ ਜੀ। ਇੱਕ ਉਹ ਨਹਾ ਕੇ ਨਿਕਲਿਆ ਜੀ ਬਾਹਰ, ਉਹ ਨੰਗੇ ਪਿੰਡੇ ਖੜਾ ਜੀ, ਉਹ ਬਠਿੰਡੇ ਉਹਦੀ ਡੇਅਰੀ ਦੀ ਦੁਕਾਨ ਹੈ। ਉਹ ਦੇਖੋ ਜੀ ਕੱਪੜੇ ਸੁਕਾਈ ਜਾਂਦਾ, ਦੀਂਹਦਾ ਹੁਣ। ਚਲੋ ਧੰਨਵਾਦ ਜੀ ਤੁਹਾਨੂੰ, ਇੰਨਾ ਕੁਝ ਅਸੀਂ ਆਪਦਾ ਘਰ ਦਾ ਵਿਊ ਦਿਖਾਤਾ। ਇਹੋ ਜਿਹੀ ਕੋਈ ਗੱਲ ਨਹੀਂ ਵੀ ਇੱਥੇ ਸਭ ਕੁਛ ਪਰਮਾਤਮਾ ਦਾ ਦਿੱਤਾ ਸਭ ਕੁਛ ਹੈ। ਵਧੀਆ ਸੋਹਣਾ ਮਕਾਨ ਬਣਿਆ ਹੋਇਆ। ਬਸ ਆਈਂ ਹੈ ਵੀ ਇੱਥੇ ਸਾਡੀ ਫੈਮਿਲੀ ਕੋਈ ਨਹੀਂ, ਛੋਟੀ ਜਿਹੀ ਫੈਮਿਲੀ ਰਹਿੰਦੀ ਹੈ ਇੱਥੇ। ਬਾਕੀ ਅਸੀਂ ਸਾਰੇ ਹੀ ਤੁਹਾਡੀ ਸੇਵਾ 'ਚ ਇੱਥੇ ਹਾਜ਼ਰ ਹਾਂ ਜੀ। ਪੰਜਾਬ 'ਚ ਇੱਥੇ ਹੀ ਰਹਿੰਦੇ, ਤੁਹਾਡੇ ਕੋਲੇ, ਤੁਹਾਡੇ ਚਰਨਾਂ 'ਤੇ ਰਹਿੰਦੇ ਨੇ, ਤੁਹਾਡੀ ਸੇਵਾ 'ਚ।